ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਪੰਜਾਬ ਲੋਕ ਸਭਾ 2024 ਦੇ ਇਲੈਕਸ਼ਨਾਂ ਦੀ, ਤੇ ਖਡੂਰ ਸਾਹਿਬ ਸੀਟ ਕਈ ਸੀਟਾਂ ਤੇ ਅਸਰ ਪਾਊਗੀ, ਕਿਉਂਕਿ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਖੜ੍ਹੇ ਹੋ ਗਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੋ ਸੀਟਾਂ, ਕਮ ਸੇ ਕਮ ਦੋ ਸੀਟਾਂ ਤੇ ਆਪਦਾ ਜਿੱਤ ਸਕਦੀ ਸੀ, ਹੋਰਾਂ ਦੋ ਸੀਟਾਂ ਤੇ ਜਿੱਤ ਸਕਦੀ ਸੀ। ਤੇ ਪਰ ਇਹਨਾਂ ਨੇ ਵਿਰਸਾ ਸਿੰਘ ਵਲਟੋਹਾ ਖੜ੍ਹਾ ਕਰਕੇ ਇੱਕ ਦਿਨ ਬਾਅਦ ਦੇ ਵਿੱਚ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਆਜ਼ਾਦ ਖੜ੍ਹੇ ਹੋਏ ਆ, ਇਹਨਾਂ ਨੇ ਇੱਕ ਦਿਨ ਬਾਅਦ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਖੜ੍ਹਾ ਕੀਤਾ। ਤੇ ਪਰ ਸਿਮਰਨਜੀਤ ਸਿੰਘ ਮਾਨ ਨੂੰ ਆਪਦਾ ਬੰਦਾ ਬਿਠਾਉਣ ਦੇ ਕਾਰਨ ਦੋ ਸੀਟਾਂ ਤੇ ਕਮ ਸੇ ਕਮ ਫਾਇਦਾ ਹੋ ਸਕਦਾ। ਇੱਕ ਬਠਿੰਡਾ ਸੀਟ ਤੇ ਟੱਕਰ ਦੇ ਸਕਦੇ ਆ ਲੱਖਾ ਸਿਧਾਣਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਜੇ ਬਠਿੰਡਾ ਸੀਟ ਤੇ ਲੱਖਾ ਸਿਧਾਣਾ ਦੀ ਸਪੋਰਟ ਤੇ ਇੱਥੇ ਇਲੈਕਸ਼ਨ ਪ੍ਰਚਾਰ ਕਰਨ ਆਉਣ ਤੇ ਬਹੁਤ ਵੱਡੀ ਟੱਕਰ ਹੋ ਸਕਦੀ ਹੈ, ਠੀਕ ਹੈ ਨਾ, ਰੱਖ ਲੈ ਬੀਬੀ ਹਰਸਿਮਰਤ ਕੌਰ ਬਾਦਲ ਨਾਲ, ਕਿਉਂਕਿ ਜੀਤ ਮਹਿੰਦਰ ਸਿੰਘ ਤਾਂ ਮੰਨ ਕੇ ਚੱਲ ਟੱਕਰ ਦੇ ਵਿੱਚ ਆ ਹੀ ਨਹੀਂ ਰਹੇ, ਕਿਉਂਕਿ ਇਹ ਤਾਂ ਮੰਨ ਕੇ ਚੱਲ ਇੱਕ ਤਰ੍ਹਾਂ ਇਹ ਪਤਾ ਨਹੀਂ ਸੀਟ ਇਹਨਾਂ ਨੇ ਜੀਤ ਮਹਿੰਦਰ ਸਿੰਘ ਨੇ ਮੁੱਲ ਲਈ ਹੈ ਕਿ ਕਿਵੇਂ ਕੀਤੀ ਹੈ। ਇਹ ਰੱਖ ਲਾ ਪ੍ਰਤਾਪ ਸਿੰਘ ਬਾਜਵਾ ਦੇ ਕੋਲੇ ਸੀ ਬਠਿੰਡਾ ਸੀਟ, ਇਹ ਕਿਸੇ ਬੰਦੇ ਨੂੰ ਵੀ ਦੇ ਸਕਦੇ ਸੀ। ਤੇ ਇਸ ਕਰਕੇ ਪਤਾ ਨਹੀਂ ਉਹਨਾਂ ਨੇ ਪੈਸੇ ਪੂਸੇ ਲੈ ਕੇ ਜੀਤ ਮਹਿੰਦਰ ਸਿੰਘ ਨੂੰ ਦੇ ਤੀ, ਕਿਉਂਕਿ 3-4 ਮਹੀਨੇ ਪਹਿਲਾਂ ਤਾਂ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਤੇ ਹੁਣ ਇਹ ਕਾਂਗਰਸ 'ਚ ਆ ਗਏ ਤੇ ਹੁਣ ਬਠਿੰਡਾ ਲੋਕ ਸਭਾ ਸੀਟ ਵੀ ਮਿਲ ਗਈ। ਐਸ ਲੋਟ ਤਾਂ ਸੀਟ ਕਦੇ ਵੀ ਨਹੀਂ ਮਿਲਦੀ ਹੁੰਦੀ। ਤੇ ਆਪਾਂ ਤਾਂ ਇਹ ਆਰੋਪ ਹੀ ਲਾ ਸਕਦੇ ਹਾਂ, ਕਿਉਂਕਿ ਜਿੰਨਾ ਚਿਰ ਸਬੂਤ ਹੀ ਨਹੀਂ, ਆਪਣੇ ਕੋਲ ਕਿਹੜਾ ਸਬੂਤ ਹੈ। ਆਪਾਂ ਤਾਂ ਜਿਵੇਂ ਅਫਵਾਹਾਂ ਸੁਣੀ ਦੀਆਂ, ਉਵੇਂ ਆਪਾਂ ਤੁਹਾਡੇ ਕੋਲ ਗੱਲ ਦੱਸ ਰਹੇ ਹਾਂ, ਜਿਵੇਂ ਲੋਕ ਗੱਲਾਂ ਕਰ ਰਹੇ ਆ। ਤੇ ਕਿਉਂਕਿ ਅਫਵਾਹਾਂ ਇਹ ਉੱਡ ਰਹੀਆਂ ਕਿ ਜੀਤ ਮਹਿੰਦਰ ਸਿੰਘ ਨੇ ਇਹ ਸੀਟ ਮੁੱਲ ਲਈ ਹੋਈ ਹੈ, ਕਿਉਂਕਿ 3 ਮਹੀਨੇ ਪਹਿਲਾਂ ਜਿਹੜਾ ਬੰਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, 3 ਤੋਂ 4 ਮਹੀਨੇ ਪਹਿਲਾਂ, ਉਹ ਕਾਂਗਰਸ 'ਚ ਸ਼ਾਮਲ ਹੁੰਦਾ 4 ਮਹੀਨੇ ਪਹਿਲਾਂ, ਤੇ ਹੁਣ ਥੋੜ੍ਹੇ ਦਿਨ ਪਹਿਲਾਂ ਇਹਨੂੰ ਬਠਿੰਡੇ ਤੋਂ ਰੱਖ ਲਾ ਸੀਟ ਮਿਲ ਜਾਂਦੀ ਹੈ। ਐਮਐਲਏ ਦੀ ਸੀਟ ਨਹੀਂ ਮਿਲਦੀ ਇਸ ਲੋਟ, ਜਿਹੜੇ ਲੋਟ ਇਹਨੂੰ ਲੋਕ ਸਭਾ ਦੀ ਸੀਟ ਮਿਲ ਗਈ। ਹੁਣ ਗੱਲ ਕਰ ਲੈਂਦੇ ਹਾਂ ਅਸਰ ਕਿਵੇਂ ਪੈ ਸਕਦਾ ਖਡੂਰ ਸਾਹਿਬ ਸੀਟ ਨਾਲ, ਕਿਉਂਕਿ ਸਿਮਰਨਜੀਤ ਮਾਨ ਸੰਗਰੂਰ ਤੋਂ ਜਿੱਤ ਸਕਦੇ ਆ, ਪਹਿਲਾਂ ਤਾਂ ਉਹ ਆਪਦੀ ਸੀਟ ਕੱਢ ਸਕਦੇ ਆ, ਦੂਜੀ ਸੀਟ ਬਠਿੰਡਾ ਟੱਕਰ ਦੇ ਸਕਦੇ ਆ ਲੱਖਾ ਸਿਧਾਣਾ ਇੱਥੋਂ ਬੀਬੀ ਹਰਸਿਮਰਤ ਕੌਰ ਨੂੰ, ਕਿਉਂਕਿ ਲੱਖਾ ਸਿਧਾਣਾ, ਕਿਉਂਕਿ ਮਾਤਾ ਪਿਤਾ ਅੰਮ੍ਰਿਤਪਾਲ ਦੇ ਇੱਥੇ ਪ੍ਰਚਾਰ ਕਰਨ ਆਉਣਗੇ ਤੇ ਬਹੁਤ ਜ਼ਿਆਦਾ ਫਾਇਦਾ ਹੋਊਗਾ ਲੱਖਾ ਸਿਧਾਣੇ ਨੂੰ। ਤਿੰਨ ਸੀਟਾਂ ਦਾ ਫਾਇਦਾ ਖੱਟ ਰਹੇ ਆ ਅੱਜ ਦੇ ਟਾਈਮ। ਅੱਜ ਦੇ ਟਾਈਮ ਜਿਹੜਾ ਅੱਜ ਜੇ ਵੋਟਾਂ ਪੈਣ ਤਾਂ ਤਿੰਨ ਸੀਟਾਂ ਸਿਮਰਨਜੀਤ ਸਿੰਘ ਮਾਨ ਜਿੱਤ ਸਕਦੇ ਆ ਅੱਜ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ, ਜਿਹੜੇ ਹਿਸਾਬ ਨਾਲ ਗੁਣਾ ਭਾਗ ਕੀਤੀ ਆਪਾਂ। ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਬਹੁਤ ਹੀ ਵੱਡੀ ਘਾਟ ਮਹਿਸੂਸ ਹੋਊਗੀ ਇਸ ਚੀਜ਼ ਦੀ, ਕਿਉਂਕਿ ਇਹਨਾਂ ਨੇ ਬੀਬੀ ਖਾਲੜਾ ਵੇਲੇ ਵੀ ਖੜ੍ਹਾ ਕੀਤਾ ਸੀ ਆਪਦਾ ਬੰਦਾ, ਤੇ ਉਦੋਂ ਬੀਬੀ ਖਾਲੜਾ ਹਾਰ ਗਈ ਸੀ। ਤੇ ਜੇ ਰੱਖ ਲਾ ਅੰਮ੍ਰਿਤਪਾਲ ਸਿੰਘ ਉੱਥੋਂ ਹਾਰ ਜਾਂਦੇ ਆ ਵਿਰਸਾ ਸਿੰਘ ਵਲਟੋਹਾ ਦੇ ਕਾਰਨ, ਨਾਲੇ ਵਿਰਸਾ ਸਿੰਘ ਵਲਟੋਹਾ ਵੀ ਨਹੀਂ ਜਿੱਤਦੇ, ਹਰਾ ਸਕਦੇ ਆ ਅੰਮ੍ਰਿਤਪਾਲ ਸਿੰਘ ਨੂੰ, ਪਰ ਆਪ ਖੁਦ ਨਹੀਂ ਜਿੱਤ ਸਕਦੇ ਉਹ। ਤੇ ਉਹਦੇ ਨਾਲ 27 ਦੇ ਵਿੱਚ ਵੀ ਅਸਰ ਪਊਗਾ ਇਹਨਾਂ ਤੇ। ਇਹ ਤੇ ਨਾਲੇ ਸੀਟਾਂ ਜਿੱਥੇ ਬਠਿੰਡਾ ਇਹ ਮੇਨ ਕੱਢ ਸਕਦੇ ਸੀ, ਇਹ ਲੱਖੇ ਸਿਧਾਣੇ ਨਾਲ ਫਸ ਸਕਦੀ ਹੈ ਸੀਟ, ਠੀਕ ਹੈ ਨਾ? ਊਂ ਨਹੀਂ, ਇਹ ਸੀਟ ਇਸ ਕਰਕੇ ਫਸ ਸਕਦੀ ਹੈ ਕਿਉਂਕਿ ਉੱਥੇ ਇੱਕ ਪਾਸੇ ਤਾਂ ਤੁਸੀਂ ਪ੍ਰਚਾਰ ਕਰ ਰਹੇ ਹੋ ਕਿ ਅਸੀਂ ਸਿੱਖਾਂ ਖਾਤਰ ਸਾਡੀ ਪਾਰਟੀ ਹੈ, ਅਸੀਂ ਸਿੱਖਾਂ ਲਈ ਲੜਾਈ ਲੜ ਰਹੇ ਹਾਂ, ਅਸੀਂ ਬੰਦੀ ਸਿੰਘਾਂ ਲਈ ਲੜਾਈ ਲੜ ਰਹੇ ਹਾਂ, ਤੇ ਦੂਜੇ ਪਾਸੇ ਇਹ ਜਾਊਗਾ ਸੰਦੇਸ਼ ਵੀ ਉਹ ਬੰਦੀ ਸਿੰਘ ਹੀ ਹੈ ਇੱਕ ਤਰ੍ਹਾਂ, ਉਹ 'ਤੇ NSA ਲੱਗੀ ਹੈ, ਉਹ ਜੇਲ੍ਹ 'ਚ ਬੈਠਾ, ਉਹਦੇ ਵਿਰੁੱਧ ਤਾਂ ਤੁਸੀਂ ਆਪਦਾ ਬੰਦਾ ਖੜ੍ਹਾ ਕਰੀ ਜਾ ਰਹੇ ਹੋ। ਇਸ ਕਰਕੇ ਇਹਨਾਂ ਦੇ ਉਲਟ ਵੀ ਜਾ ਸਕਦਾ ਇਹਦਾ। ਇਸ ਕਰਕੇ ਮੈਂ ਕਹਿ ਰਿਹਾ ਵੀ ਇਹਨਾਂ ਨੂੰ ਘਾਟਾ ਹੋ ਸਕਦਾ। ਇਹਨਾਂ ਨੇ ਦੂਰ ਅੰਦੇਸ਼ੀ ਜ਼ਰੂਰ ਲਾਈ ਹੈ ਵੀ ਹਾਂ, ਜੇ 24 ਦੇ ਵਿੱਚ BJP ਆ ਗਈ, ਸਾਡੀ ਪਾਰਟੀ ਤੋੜ ਨਾ ਦੇਵੇ, ਜਿਵੇਂ ਕਿ ਸ਼ਿਵ ਸੈਨਾ ਤੋੜੀ ਹੈ, NCP ਤੋੜੀ ਹੈ, ਰੱਖ ਲਾ ਸ਼ਰਦ ਪਵਾਰ ਦੀ ਮਹਾਰਾਸ਼ਟਰ ਦੇ ਵਿੱਚ। ਇਸ ਕਰਕੇ ਡਰ ਗਏ ਸਿਰਫ, ਹੋਰ ਕੋਈ ਚੱਕਰ ਨਹੀਂ ਇਹਨਾਂ ਨੂੰ। ਐ ਜੇ ਅਸੀਂ ਵੀ ਬੰਦਾ ਨਾ ਖੜ੍ਹਾ ਕੀਤਾ ਤਾਂ ਇਹ ਸਿੱਧਾ ਇਹ ਐਸ ਲੋਟ ਜਾਊਗੀ ਗੱਲ ਵੀ ਇਹ ਖਾਲਿਸਤਾਨ ਨੂੰ ਸਪੋਰਟ ਕਰਦੇ ਆ ਸ਼੍ਰੋਮਣੀ ਅਕਾਲੀ ਦਲ, ਠੀਕ ਹੈ ਨਾ? ਇਸ ਕਰਕੇ ਇਹਨਾਂ ਨੇ ਬੰਦਾ ਖੜ੍ਹਾ ਕੀਤਾ ਹੈ। ਮੈਂ ਹੁਣ ਇੱਕ ਬੰਦੇ ਹੋਰ ਦੀ ਸਪੋਰਟ ਕਰਨ ਖਾਤਰ ਆਇਆ, ਉਹ ਹੈਗਾ ਜਲੰਧਰ ਤੋਂ ਭਾਈ ਬਾਈ ਚਰਨਜੀਤ ਸਿੰਘ ਚੰਨੀ, ਸਾਬਕਾ CM, ਜਿਹੜੇ ਪਹਿਲੇ ਮੁੱਖ ਮੰਤਰੀ ਪੰਜਾਬ ਦੇ ਮੈਂ ਦੇਖੇ ਆ, ਜਿਹੜੀ ਉਹਨਾਂ ਦੀ ਪਾਰਟੀ ਵੀ ਤੱਕ ਵੀ ਉਹਦੇ ਉਲਟ ਬੋਲ ਗਈ ਸੀ, ਤਾਂ ਵੀ ਉਹ ਪੰਜਾਬ ਦੇ ਹੱਕ ਲਈ ਖੜ੍ਹੇ ਰਹੇ। ਜਦੋਂ ਰੱਖ ਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਪੰਜਾਬ ਆਉਂਦੇ ਆ ਧਰਨੇ ਤੋਂ ਬਾਅਦ, ਤੇ ਉਹ ਪੁਲ ਤੋਂ ਮੁੜ ਜਾਂਦੇ ਆ, ਕਹਿੰਦੇ ਕਿ ਮੈਨੂੰ ਪੰਜਾਬ ਦੇ ਕਿਸਾਨਾਂ ਨੇ ਮਾਰ ਦੇਣਾ ਸੀ। ਪਰ ਚਰਨਜੀਤ ਸਿੰਘ ਚੰਨੀ ਇਹ ਕਹਿੰਦਾ, ਪੰਜਾਬ ਦੇ ਕਿਸਾਨ ਤਾਂ ਬਹੁਤ ਦੂਰ ਬੈਠੇ ਸੀ, ਉਹਨਾਂ ਨੇ ਤਾਂ ਤੁਹਾਡੇ ਝਰੀਟ ਤੱਕ ਨਹੀਂ ਲਾਈ, ਤੁਸੀਂ ਗੱਪ ਮਾਰ ਰਹੇ ਹੋ, ਤੁਸੀਂ ਊਂ ਹੀ ਮੁੜ ਗਏ ਹੋ। ਤੇ ਪੱਟ ਤੇ ਥਾਪੀ ਤੱਕ ਮਾਰੀ, ਕਹਿੰਦਾ ਮੈਂ ਪੰਜਾਬ ਦੇ ਨਾਲ ਖੜ੍ਹਾ ਹਾਂ। ਤੇ ਸੋਨੀਆ ਗਾਂਧੀ ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਬਿਆਨ ਦੇਤਾ ਸੀ, ਮੇਨ ਰੱਖ ਲਾ ਕਾਂਗਰਸ ਦੀ ਪ੍ਰਧਾਨ ਹੀ ਇੱਕ ਤਰ੍ਹਾਂ ਦੀ ਰੱਖ ਲਓ, ਉਹਨੇ ਦੇਤਾ ਸੀ, ਤਾਂ ਵੀ ਉਹ ਪੰਜਾਬ ਦੇ ਲੋਕਾਂ ਨਾਲ ਖੜ੍ਹੇ ਰਹੇ। ਅੱਜ ਜੇ ਤੁਸੀਂ ਜਲੰਧਰ ਦੇ ਲੋਕ ਉਹਨੂੰ ਨਹੀਂ ਜਿਤਾਉਂਦੇ, ਪੰਜਾਬ ਦੇ ਲੋਕ ਉਹਨੂੰ 27 ਦੇ ਵਿੱਚ CM ਦਾ ਚਿਹਰਾ ਜੇ ਨਾ ਬਣਨਗੇ ਨਾ ਚਰਨਜੀਤ ਸਿੰਘ ਚੰਨੀ, ਤੇ ਪੰਜਾਬ ਦੇ ਕਿਸਮਤ ਬਹੁਤ ਮਾੜੀ ਹੈ, ਮੈਂ ਇਹ ਕਹਿ ਸਕਦਾ। ਧੰਨਵਾਦ, ਸਤਿ ਸ੍ਰੀ ਅਕਾਲ।